ਤੁਹਾਡਾ ਤੁਹਾਡੇ ਆਪਣੇ YouTube channel Amrit tailor Sivian ਤੇ ਬਹੁਤ ਸੋਹਣਾ ਟੌਪਿਕ ਲੈ ਕੇ ਆਏ ਕੁੜਤੇ ਪਜਾਮੇ ਦਾ, ਵੱਡਾ ਆਪਣਾ 1.5 ਮੀਟਰ ਵਾਲਾ ਤੇ 3.5 ਮੀਟਰ ਆਪਣੇ ਕੋਲੇ ਕੱਪੜਾ। ਤੇ ਅੱਜ ਬਾਹਲਾ ਗੱਲਾਂ ਆਪਾਂ ਕਰਦੇ ਨਹੀਂ ਹਨਾ, ਕਈ ਭੈਣਾਂ ਗੁੱਸਾ ਕਰਦੀਆਂ ਬਾਈ ਬਾਹਲੀ ਵੀਡੀਓ ਲੰਮੀ ਕਰ ਦਿੰਦਾ, ਤੇ ਵੀਡੀਓ ਆਪਾਂ ਰੱਖਾਂਗੇ ਛੋਟੀ। ਤੇ ਫਟਾਫਟ ਮੈਂ ਚੱਕਿਆ ਸਕੇਲ ਤੇ ਪਹਿਲਾਂ ਕੱਢਾਂਗੇ ਆਪਾਂ ਇਹਦਾ ਕਾਨ। ਤੇ ਬਾਕੀ ਜਿਹੜੀਆਂ ਭੈਣਾਂ ਨੇ ਅੱਜ ਗਿੱਲ ਵਾਲੇ ਤੇ ਚੈਨਲ ਤੇ ਜਾ ਕੇ ਵੀਡੀਓ ਨਹੀਂ ਦੇਖੀ, ਉਹ ਤੇ ਮੈਂ ਸਿਲਾਈ ਵਾਲੀ ਵੀਡੀਓ ਪਾਤੀ ਵੀ ਪਲਾਜੋ ਆਪਾਂ ਫੁੱਲ ਲਾਸਟਿਕ ਵਾਲਾ ਕਿਵੇਂ ਬਣਾਉਣਾ, ਉਹ ਤੇ ਜਾ ਕੇ ਤੁਸੀਂ ਦੇਖ ਲਓ। ਸਿੱਧਾ ਲਾਇਆ ਆਪਾਂ, ਇੱਥੋਂ ਲਗਭਗ ਆਪਾਂ 0.75 ਇੰਚ ਡਾਊਨ ਕਰ ਦੇਣਾ, 2 ਇੰਚ ਪਰ ਇੱਥੋਂ ਛੱਡ ਲਿਆ ਕਰੋ ਆਹ ਚੀਜ਼ ਤੋਂ, ਠੀਕ ਆ। ਜੇ ਕਿਸੇ ਨੇ ਭੈਣ ਨੇ ਆਪਦਾ ਪਲਾਜੋ ਵਗੈਰਾ ਕੱਟਣਾ, ਸੇਮ ਕਟਾਈ ਆ, ਆਹੀ ਹੁੰਦੀ ਆ, ਕੋਈ ਬਾਹਲਾ ਲੰਮਾ ਚੌੜਾ ਫਰਕ ਨਹੀਂ ਹੁੰਦਾ। 2 ਇੰਚ ਆਪਾਂ ਛੱਡਾਂਗੇ ਲਾਸਟਿਕ ਦਾ ਉੱਪਰ। ਨੇਫਾ ਬਣਾਉਣਾ ਭਾਵੇਂ ਲਾਸਟਿਕ ਪਾਉਣੀ। ਲੰਬਾਈ ਹੈਗੀ ਭਰਾ ਦੀ 39.5 ਇੰਚ, ਆਹ ਲਓ 39.5 ਲੰਬਾਈ ਇਹਨਾਂ ਦੀ, 2.5 ਇੰਚ ਵੱਧ ਰੱਖਾਂਗੇ, 39.5, 40.5, 41.5 ਤੇ 42, ਠੀਕ ਆ। ਜਿਹੜੇ ਭਰਾਵਾਂ ਨੂੰ ਝੋਲੀ ਨਹੀਂ ਰੱਖਣੀ ਆਉਂਦੀ ਹੈ, ਭੈਣਾਂ ਨੂੰ ਝੋਲੀ ਨਹੀਂ ਰੱਖਣੀ, ਉਹ ਇਸ ਨਿਸ਼ਾਨ ਤੋਂ ਲੈ ਕੇ 39.5, 29.5, 28.5 ਇੱਥੋਂ ਤੱਕ ਨਿਸ਼ਾਨ ਲਾ ਲਿਆ ਕਰੋ। ਉਸ ਤੋਂ ਬਾਅਦ ਚੈੱਕ ਕਰ ਲਿਆ ਕਰੋ ਵੀ ਝੋਲੀ ਤੁਹਾਡੀ ਕਿੰਨੀ ਬਣ ਰਹੀ ਆ। 100 ਦੇ ਵਿੱਚੋਂ 99 ਬੰਦਿਆਂ ਦੇ ਇਸ ਤਰ੍ਹਾਂ ਝੋਲੀ ਸਹੀ ਆ ਜਾਂਦੀ ਆ। ਸੌਖਾ ਹੈ ਫਾਰਮੂਲਾ, ਠੀਕ ਆ। ਸਕੇਲ ਕਰਕੇ ਆਪਾਂ ਨੂੰ ਸਿੱਧਾ ਨਿਸ਼ਾਨ, ਇਸ ਤੋਂ ਬਾਅਦ ਮੇਨ ਲੰਬਾਈ ਦਾ ਨਿਸ਼ਾਨ ਲਾਵਾਂਗੇ ਇੱਥੇ। ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਵੀ ਆਉਂਦੇ ਵੀ ਬਾਈ ਤੁਹਾਡੀ ਕਟਾਈ ਦੇਖ ਕੇ ਸਾਡਾ ਪੂਰਾ ਸੂਟ ਫਿੱਟ ਬੈਠ ਗਿਆ, ਜਿਨ੍ਹਾਂ ਨੂੰ ਐਂ ਲੱਗਦਾ ਸੀ ਵੀ ਮੋਢਾ ਛੋਟਾ ਹੋ ਜਾਊਗਾ। ਅੱਜ ਹੁਣ ਵੀ ਮੈਨੂੰ ਕਿਸੇ ਭੈਣ ਨੇ ਭੇਜਿਆ ਹਰਿਆਣੇ ਤੋਂ ਬੋਲ ਕੇ ਬਾਈ ਬਿਲਕੁਲ ਓਕੇ ਆਉਂਦਾ। ਭੈਣੋ ਮੋਢਾ ਦਾ ਧਿਆਨ ਰੱਖਿਆ ਕਰੋ, ਬਾਹਲਾ ਵੱਡਾ ਮੋਢਾ ਨਾ ਪਾਇਆ ਕਰੋ। ਮੈਂ ਹਰ ਇੱਕ ਵੀਡੀਓ 'ਚ ਦੱਸਦਾ ਰਹਿੰਦਾ। ਆਹ ਲਓ ਅੱਧਾ ਇੰਚ ਆਪਾਂ ਇੱਧਰੋਂ ਛੱਡਣਾ ਹਰ ਇੱਕ ਦੀ, ਇਕੱਲੇ ਇਸ ਦੀ ਨਹੀਂ, ਹਰ ਇੱਕ ਦੀ ਛੱਡਣਾ। ਪੱਟ ਹੈਗਾ 28.5 ਤੇ ਆਪਾਂ ਇੱਥੋਂ ਰੱਖਾਂਗੇ 28, 14 ਦੂਣਾ 28, ਆਹ ਲਓ 28, 2 ਇੰਚ ਘੱਟ, ਕਿੰਨਾ ਹੋ ਗਿਆ ਟੋਟਲ 12.5। ਇੱਥੋਂ ਰੱਖਾਂਗੇ ਆਪਾਂ 12.5, ਇੱਥੋਂ ਰੱਖਾਂਗੇ ਆਪਾਂ 12.5। 12.5 ਦਾ ਅੱਧ ਕਿੰਨਾ ਹੋ ਗਿਆ 6.25। ਮੂਹਰੀ ਕਿੰਨੀ ਹੈ ਭਰਾ ਦੀ 10 ਦੂਣਾ 20, ਆਹ ਲਓ 10 ਦੂਣਾ 20। ਇੱਥੋਂ ਆਪਾਂ ਸੈਂਟਰ ਕਰਾਂਗੇ ਐਸ ਲਾਈ ਤੋਂ ਲੈ ਕੇ ਇੱਥੋਂ ਤੱਕ 14 ਦੂਣਾ 28, 14.25 ਬਣਦਾ ਸੀਗਾ, ਆਪਾਂ ਲਾਵਾਂਗੇ 15.25, 1 ਇੰਚ ਉੱਪਰ ਨੂੰ ਚੱਕ ਦੇਣਾ। ਹੁਣ ਇੱਥੋਂ ਦੇਖੋ ਕਿੰਨਾ 6.25, ਇੱਥੋਂ ਵੀ ਕਰਾਂਗੇ 6.25। ਆਹ ਹੋ ਗਿਆ ਤਾਂ ਸੈਂਟਰ। ਤੇ ਗੋਡੇ ਕੋਲੋਂ ਹਲਕੀ ਫਿਟਿੰਗ ਮਾਰਨੀ ਹੈ ਆਪਾਂ 20 ਆ, ਇੱਥੋਂ ਪਾਵਾਂਗੇ ਆਪਾਂ 19 ਇੰਚ, ਬਾਹਲੀ ਫਿਟਿੰਗ ਨਹੀਂ ਕਰਨੀ, ਫਿਰ ਗੋਡੇ ਕੋਲੋਂ ਫਸਣ ਲੱਗ ਜੂ। ਇਹ ਗੋਡਾ ਮਿਣ ਲਿਆ ਕਰੋ, ਜੇ ਕਿਸੇ ਨੂੰ ਨਹੀਂ ਨਾਪ ਲੈਣਾ ਆਉਂਦਾ, ਹਲਕੇ ਬੂਟ ਕੱਟਦਾ ਹਨਾ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਓ ਬਈ ਕਿਵੇਂ ਨਾਪ ਲੈਣਾ, ਫਿਰ ਮੈਂ ਤੁਹਾਨੂੰ ਨਾਪ ਲੈ ਕੇ ਦੱਸ ਦੂੰਗਾ। ਪਹਿਲਾਂ ਆਪਾਂ ਝੋਲੀ ਦਾ ਸਾਰਾ ਨਿਸ਼ਾਨ ਨਿਸ਼ੂਨ ਚੱਕ ਲਈ। ਆਹ ਲਓ ਇੱਥੋਂ ਆਪਾਂ ਨੇ ਤਿਰਛੀ ਰੱਖਣੀ ਸ਼ੇਪ ਨੂੰ, ਇਹ ਇਸ ਤਰ੍ਹਾਂ ਡੂੰਘਾ ਨਹੀਂ ਪਾਉਣਾ ਇਹਨੂੰ ਹਨਾ। ਇਹ ਆਹ ਲਓ ਹਲਕਾ ਜਿਹਾ ਤੁਹਾਡੇ ਵਾਲੇ ਪਾਸੇ ਨੂੰ ਹੋਊਗਾ ਬਾਹਰ ਨੂੰ ਨਿਸ਼ਾਨ, ਇਹ ਇਸ ਤਰ੍ਹਾਂ, ਠੀਕ ਆ। ਇੱਥੇ ਨਿਸ਼ਾਨ ਲਾਇਆ, ਹੁਣ ਆਪਾਂ ਲਾਵਾਂਗੇ ਇੱਥੋਂ ਐ। ਲਓ ਜੀ, ਫੱਟੀ ਆਪਦੀ ਆਪ ਹੀ ਲੱਗਦੀ ਹੈ ਸਹੀ ਜਦੋਂ ਆਪਾਂ ਧਿਆਨ ਨਾਲ ਲਾਵਾਂਗੇ। ਇੱਥੋਂ ਨਿਸ਼ਾਨ, ਉਸ ਤੋਂ ਬਾਅਦ ਇੱਥੋਂ ਨਿਸ਼ਾਨ, ਇਹਦੇ ਨਾਲ ਆ ਕੇ ਮਿਲਾ ਦੇਣਾ ਇਹ ਐਂ, ਠੀਕ ਆ।
ਬਹੁਤ ਸੋਹਣੀ ਪਿਆਰੀ ਸ਼ੇਪ ਬਣ ਗਈ ਨਾ। ਹੁਣ ਆਪਾਂ ਕੀ ਕਰਨਾ, ਕੈਂਚੀ ਨਹੀਂ ਚੱਕਣੀ, ਫੀਤਾ ਚੱਕਣਾ ਗਾ। ਕੈਂਚੀ ਚੱਕਣ ਵਾਲੀ ਗਲਤੀ ਬਾਅਦ ਚ ਕਰਾਂਗੇ, ਪਹਿਲਾਂ ਆਪਾਂ ਕਰਾਂਗੇ ਫੀਤਾ ਚੱਕ ਕੇ ਝੋਲੀ ਮਿਣਨੀ। ਆਹ ਕਿੰਨਾ ਬਣ ਗਿਆ? 14। ਮੂਹਰਲੀ ਝੋਲੀ ਕਿੰਨੀ ਰਹੂਗੀ ਇਹਦੀ? 12 ਇੰਚ। ਜਮਾ ਸੌਖਾ ਤਰੀਕਾ ਹਨਾ। ਪਰ ਪ੍ਰੈਸ ਇੱਕ ਵਾਰੀ ਕੱਢ ਦਈਏ ਵੀ ਗਰਮ ਜ਼ਿਆਦਾ ਨਾ ਹੋ ਜੇ। ਫਟਾਫਟ ਆਪਾਂ ਇਹਨੂੰ ਕੱਟ ਕੇ ਨਾਲ ਨਾਲ ਮੈਂ ਦੱਸੀ ਚੱਲੂੰਗਾ, ਕਿਉਂਕਿ ਬਹੁਤ ਸਾਰੀਆਂ ਭੈਣਾਂ ਇਤਰਾਜ਼ ਕਰਦੇ ਬਾਈ ਵੀਡੀਓ ਬਾਹਲੀ ਲੰਮੀ ਨਾ ਕਰਿਆ ਕਰੋ, ਤੇ ਬਹੁਤ ਸਾਰੀਆਂ ਭੈਣਾਂ ਇਹ ਵੀ ਕਹਿ ਦਿੰਦੀਆਂ ਬਾਈ ਵੀਡੀਓ ਜਿੰਨੀ ਮਰਜ਼ੀ ਲੰਮੀ ਹੋਵੇ ਅਸੀਂ ਕੰਮ ਸਿੱਖਣਾ ਹਨਾ। ਹਰ ਇੱਕ ਦਾ ਨਜ਼ਰੀਆ ਵੱਖਰਾ ਵੱਖਰਾ ਹੁੰਦਾ। ਇਹ ਆ ਕੱਪੜਾ ਆਪਣੇ ਕੋਲੇ ਕਾਲਾ, ਤਾਂ ਹੀ ਮੈਂ ਰੰਗਦਾਰ ਚਾਕ ਲਾਇਆ, ਪੂਰੇ ਨਿਸ਼ਾਨ ਵੀ ਇਹਦੇ ਵਿੱਚ ਤੁਹਾਨੂੰ ਦੀਂਹਦੇ ਹੋਣਗੇ ਹਨਾ। ਸਿੰਗਲ ਪੱਲੇ ਆਪਾਂ ਕੱਟ ਲਏ। 3.5 ਮੀਟਰ ਕੱਪੜਾ ਸੀ, ਜੇ ਕਿਸੇ ਭੈਣ ਨੂੰ ਨਾ ਪਤਾ ਲੱਗਿਆ ਹੋਵੇ 1.5 ਮੀਟਰ ਇਹਦਾ ਆਪਣਾ ਹੈਗਾ, ਤੇ ਜਿਹੜਾ ਇਹਦਾ ਨਾਪ ਆ ਉਹ ਨਾਲ ਮੈਂ ਪਾ ਦੂੰਗਾ ਉੱਪਰ ਵੀ ਕਿੰਨਾ ਨਾਪ ਆਪਾਂ ਇਹਦਾ ਕੱਟ ਰਹੇ ਹਾਂ। ਜੇ ਕਿਸੇ ਨੇ WhatsApp ਤੇ ਨਾਪ ਮੰਗਾਉਣਾ ਹੁੰਦਾ ਤਾਂ ਮੈਥੋਂ ਨਾਪ ਮੰਗਾ ਲਿਆ ਕਰੋ, ਸੰਗਣ ਦੀ ਕੋਈ ਲੋੜ ਨਹੀਂ। ਤੁਹਾਡੇ ਆਪ ਦੇ ਭਰਾ ਦਾ ਚੈਨਲ ਆ, ਬਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ, ਸ਼ੇਅਰ ਵੀਡੀਓ ਦੱਬ ਕੇ ਕਰਿਆ ਕਰੋ ਫੇਸਬੁੱਕ ਤੇ, YouTube ਤੋਂ ਚੱਕ ਕੇ ਫੇਸਬੁੱਕ ਤੇ, ਬਾਕੀ ਗਰੁੱਪਾਂ ਦੇ ਵਿੱਚ ਪਾ ਲਿਆ ਕਰੋ ਤਾਂ ਕਿ ਸਾਰੀਆਂ ਭੈਣਾਂ ਨੂੰ ਲਾਹਾ ਮਿਲ ਸਕੇ ਹਨਾ ਇਸ ਚੀਜ਼ ਦਾ। ਆ ਲਓ, ਆਹ ਦੇਖੋ ਹੁਣ ਇੰਨਾ ਫਰਕ ਹੈ ਨਾ ਕੱਪੜੇ ਦਾ। ਆਪਾਂ ਇਹਨੂੰ ਕੀ ਕਰਨਾ, ਖਿੱਚ ਕੇ ਕਰਨਾ ਹੈ ਥੱਲੇ ਨੂੰ, ਐ ਉੱਥੇ ਨਹੀਂ ਸੈੱਟ ਕਰਨਾ, ਥੋੜ੍ਹਾ ਥੋੜ੍ਹਾ ਕੱਪੜਾ ਹੀ ਬਚਾਇਆ ਕਰੋ। ਇਸ ਤਰ੍ਹਾਂ ਕਾਣੋ ਵਿੱਚ ਹੋਣ ਕਰਕੇ ਕੱਪੜਾ ਇੱਕ ਕਿੱਥੇ ਫਿਰਦਾ ਸੀ ਲੜ, ਇੱਕ ਆਪਣਾ ਕਿਤੇ ਹੋਰ ਫਿਰਦਾ ਸੀ। ਹੁਣ ਆਪਾਂ ਸਾਰਾ ਸੈੱਟ ਕਰ ਲਿਆ ਇਹ ਹੱਥ ਮਾਰ ਕੇ। ਠੀਕ ਆ ਜੀ। ਕਿਸੇ ਵੀ ਚੀਜ਼ ਦੀ ਨਹੀਂ ਸਮਝ ਆਉਂਦੀ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ YouTube ਤੇ ਕਮੈਂਟ ਕਰਿਆ ਕਰੋ ਵੱਧ ਤੋਂ ਵੱਧ, ਨਾਲੇ ਤਾਂ ਆਪਣਾ ਉਹਦੇ ਨਾਲ ਚੈਨਲ ਗਰੋਥ ਕਰੂਗਾ। ਠੀਕ ਆ। ਆ ਲਓ ਇਸ ਤਰ੍ਹਾਂ ਇਹ ਆ ਇੱਥੋਂ ਨਿਸ਼ਾਨ ਨੂੰ ਮੈਂ ਇਹ ਨਿਸ਼ਾਨ ਦੇ ਨਾਲ ਮਿਲਾਉਂਗਾ। ਇਹ ਆ
ਕੱਪੜਾ ਪਾ ਕੇ ਆ ਜੀ ਗੋਰਾ ਸਿੰਘ ਜੀ।
ਤੁਸੀਂ ਰੋਕ ਕੇ ਆਏ, ਵੀਡੀਓ ਬਣੀ ਜਾਂਦੀ ਹੈ। ਇਹ ਆ ਲਓ।
ਬਾਅਦ ਚ ਆਵਾਂ।
ਹਾਂਜੀ ਹਾਂਜੀ, 3 ਇੰਚ ਪਾਵਾਂਗੇ ਆਪਾਂ ਇੱਥੋਂ। ਮੈਂ ਹਮੇਸ਼ਾ 3 ਇੰਚ, ਜੇ ਕੋਈ ਭੈਣ ਭਾਰੀ ਆ ਜਾਂ ਭਰਾ ਭਾਰਾ ਤਾਂ 4 ਇੰਚ ਵੀ ਤੁਸੀਂ ਪਾ ਦੇਣਾ, ਕੋਈ ਦਿੱਕਤ ਨਹੀਂ। ਬੈਕ ਤੋਂ ਆਪਾਂ ਚੱਕਾਂਗੇ 1.75 ਇੰਚ, ਕਿਉਂਕਿ ਇਹ ਥੋੜ੍ਹਾ ਜਿਹਾ ਗੁੰਦਵੇਂ ਸਰੀਰ ਦਾ ਮੁੰਡਾ ਹੈਗਾ, ਨਾ ਹੀ ਬਾਹਲਾ ਪਤਲਾ ਨਾ ਹੀ ਜ਼ਿਆਦਾ ਭਾਰਾ, ਵੀ ਠੀਕ ਜਿਹਾ ਹਨਾ, ਮੇਰੇ ਤੋਂ ਭਾਰਾ ਥੋੜ੍ਹਾ ਜਿਹਾ। ਹਾਂ, ਇੱਥੋਂ ਆਪਾਂ 1.5.1 ਆਹ ਚੀਜ਼ ਸਾਰੇ ਨਿਸ਼ਾਨ ਆਪਾਂ ਉਹ ਵੀ ਚੱਕਾਂਗੇ। ਆਹ ਯਾਦ ਰੱਖਣਾ ਤੁਸੀਂ 3 ਇੰਚ ਤਾਂ ਪਾਈ ਦਿਆ ਕਰੋ ਸਾਰਿਆਂ ਦੇ ਹਨਾ। ਮਾੜਾ ਮੋਟਾ ਪੱਟ ਲੂਜ ਚੱਲ ਜਾਂਦਾ ਹੁੰਦਾ, ਟਾਈਟ ਨਹੀਂ ਚੱਲਦਾ ਹੁੰਦਾ। ਹਲਕਾ ਜਿਹਾ ਡਾਊਨ ਰੱਖਣਾ, ਮੈਂ ਕੱਲ੍ਹ ਵੀ ਤੁਹਾਨੂੰ ਦੱਸਿਆ ਸੀ ਐਂ, ਠੀਕ ਹੈ, ਹਲਕਾ ਜਿਹਾ ਡਾਊਨ। ਤੇ ਇੱਧਰੋਂ ਆਪਾਂ ਚੱਕਾਂਗੇ ਇਹਦੀ ਬੈਕ ਝੋਲੀ ਇਸ ਤਰ੍ਹਾਂ। ਇੱਥੋਂ ਬਿਲਕੁਲ ਸਿੱਧਾ ਨਿਸ਼ਾਨ ਲਾਵਾਂਗੇ 2 ਇੰਚ। ਆਪਣਾ ਆਹ ਜਿਹੜਾ ਕੱਪੜਾ ਹੁੰਦਾ ਨਾ, ਮਾਰਜਨ ਜਿਹੜਾ ਰੱਖਦੇ ਆਪਾਂ 2 ਇੰਚ। ਆਹ ਲਓ, ਇਸ ਸਿਲਾਈ ਤੋਂ ਲੈ ਕੇ ਆਪਾਂ ਨੇ ਇੱਥੋਂ ਤੱਕ ਰੱਖਣਾ ਗਾ ਇਹ ਐਂ, ਠੀਕ ਆ। ਇਸ ਤੋਂ ਬਾਅਦ ਰੱਖਾਂਗੇ ਆਪਾਂ ਹਾਂ, ਜੇ ਕਿਸੇ ਨੇ ਕੁਝ ਪੁੱਛਣਾ ਸ਼ਾਮ ਨੂੰ ਫੋਨ ਤੇ ਹਨਾ, ਤਾਂ ਉਹ ਸ਼ਾਮ ਨੂੰ ਮੈਨੂੰ 8:30 ਵਜੇ ਤੋਂ ਬਾਅਦ ਫੋਨ ਲਾ ਕੇ ਪੁੱਛ ਸਕਦੇ। ਲਓ ਜੀ, ਹੁਣ ਆਪਾਂ ਬੈਕ ਝੋਲੀ ਮਿਣਾਂਗੇ ਭਰਾ ਦੀ ਕਿੰਨੀ ਰਹਿ ਜੂਗੀ। ਇੱਥੋਂ ਮਿਣਨੀ ਆ ਆਪਾਂ ਨੇ ਐ ਕਿੰਨੀ ਹੈ 17.5, ਹੁਣ ਟੋਟਲ 17.5। ਅਗਲੀ ਝੋਲੀ 12, ਬੈਕ ਝੋਲੀ 15, 15.5 ਰਹਿ ਜੂ। ਬਿਲਕੁਲ ਓਕੇ ਰਿਪੋਰਟ ਆਊਗੀ, ਨਾ ਪਜਾਮਾ ਪਿੱਛੋਂ ਲਵੇ, ਨਹੀਂ ਪੱਟਾਂ ਤੋਂ ਟਾਈਟ ਹੋਵੇ। ਠੀਕ ਆ ਜੀ। ਹੁਣ ਆਪਾਂ ਇਹਨੂੰ ਕੱਟਾਂਗੇ ਨਾਲ ਨਾਲ। ਕੰਨੀ ਆਪਾਂ ਕੱਢਾਂਗੇ ਜੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸਦਾ ਹੁੰਦਾ, ਕੰਨੀ ਆਪਾਂ ਕਿਸੇ ਵੀ ਕੱਪੜੇ ਦੀ ਨਹੀਂ ਰੱਖਦੇ ਹਨਾ। ਲਓ ਜੀ, ਹੁਣ ਆਪਾਂ ਕੱਟਾਂਗੇ ਉਰਲੀ ਸਾਈਡ। ਆਧਾ ਇੰਚ ਛੱਡਣ ਦਾ ਆਹੀ ਫਰਕ ਹੁੰਦਾ ਗਾ, ਤਾਂ ਕਿ ਆਪਣੀ ਇੱਥੋਂ ਚੁੰਝ ਨਾ ਬਣੇ। ਜਿਹੜੀਆਂ ਭੈਣਾਂ ਨੂੰ ਜਾਂ ਭਰਾਵਾਂ ਨੂੰ ਕੁੜਤਾ ਪਜਾਮਾ ਸਿਲਾਈ ਕਰਨ ਦੇ ਵਿੱਚ ਦਿੱਕਤ ਆਉਂਦੀ, ਉਹ ਵੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਿਆ ਕਰੋ, ਤਾਂ ਕਿ ਆਪਾਂ ਇਸ ਟੌਪਿਕ ਤੇ ਇੱਕ ਵੀਡੀਓ ਬਣਾ ਸਕੀਏ। ਲਓ ਜੀ, ਠੀਕ ਆ, ਇਹਨੂੰ ਆਪਾਂ ਰੱਖਾਂਗੇ ਸਾਈਡ ਤੇ। ਹੁਣ ਆਪਾਂ ਕੱਟਾਂਗੇ ਕੁੜਤਾ। ਕੁੜਤੇ ਜਿਹੜੀ ਲੰਬਾਈ ਹੈਗੀ ਹੈ ਭਰਾ ਦੀ ਉਹ 43.5 ਇੰਚ ਆ। ਹੁਣ ਆਪਾਂ ਰੱਖਾਂਗੇ 44.5 ਇੱਥੋਂ ਦੋਨੇ ਨਾਲ ਕਰਾਂਗੇ ਇੱਕੋ ਜਿਹੇ ਉਸੇ ਤਰ੍ਹਾਂ ਹੀ। ਇਹ ਆਹ ਪਾਸਾ ਹੁਣ ਤੁਹਾਡੇ ਵਾਲੀ ਸਾਈਡ ਆ ਜੀ, ਇਸ ਤਰ੍ਹਾਂ ਪੂਰਾ ਧਿਆਨ ਦੇਣਾ, ਸਾਰਾ ਕੱਪੜਾ ਇੱਕ ਪਾਸੇ ਇਕੱਠਾ ਬਚ ਜੂਗਾ। ਜਿਹੜੇ ਭਰਾਵਾਂ ਨੂੰ ਵੀਡੀਓ ਭੈਣਾਂ ਨੂੰ ਜੇ ਵਧੀਆ ਲੱਗਦੀ ਉਹ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਹਨਾ। ਜਿਹਨਾਂ ਨੂੰ ਸਮਝ ਨਹੀਂ ਲੱਗਦੀ ਉਹ ਤਾਂ ਖਾਸ ਕਰਕੇ ਕਰਿਆ ਕਰੋ, ਫਿਰ ਮੈਂ ਉਸ ਚੀਜ਼ 'ਤੇ ਜ਼ਿਆਦਾ ਜ਼ੋਰ ਲਾਉਣਾ ਜਿੱਥੋਂ ਤੁਹਾਨੂੰ ਸਮਝ ਨਹੀਂ ਲੱਗਦੀ। ਆਹ ਲਓ, ਹੁਣ ਆਪਾਂ ਛੋਟੇ ਨਿਸ਼ਾਨ ਤੋਂ ਮਿਣਦਾ ਹਾਂ ਮੈਂ ਹਮੇਸ਼ਾ ਹੀ। ਲੰਬਾਈ ਕਿੰਨੀ ਹੈ 43.5, ਆਪਾਂ ਰੱਖਾਂਗੇ 44.5। ਇਹ ਆਹ ਲਓ 44.5, ਕਿਉਂਕਿ ਆਪਣੇ ਕੋਲ ਉਹ ਕੱਪੜਾ ਫਾਲਤੂ ਹੈਗਾ ਵਧਾਉਣ ਘਟਾਉਣ ਵਾਸਤੇ। ਸਕੇਲ ਕਰਕੇ ਕੱਟਾਂਗੇ ਆਪਾਂ ਨੂੰ। ਤੁਸੀਂ ਵੀ ਜਦੋਂ ਕੋਈ ਸਲਵਾਰ ਕੱਟਣੀ ਹੈ, ਭਾਵੇਂ ਲੇਡੀ ਸੂਟ ਕੱਟਣਾ, ਕੁਝ ਵੀ ਕੱਟਣਾ ਹਨਾ, ਇਹ ਆਹ ਲਓ ਬਿਲਕੁਲ ਸਿੱਧਾ ਨਿਸ਼ਾਨ ਦੇ ਬਿਲਕੁਲ ਆਪਾਂ ਉੱਪਰ ਉੱਪਰ ਕੱਟਾਂਗੇ। ਆਹ ਉੱਪਰ ਨੂੰ ਚੱਕੋ, ਇਹ ਇਸ ਤਰ੍ਹਾਂ। ਹਾਂ, ਹੁਣ ਆਪਣਾ ਕੁੜਤੇ ਦਾ ਪੀਸ ਲੈ ਗਿਆ, ਆਹ ਕੱਪੜਾ ਜਿਹੜਾ ਆਪਣਾ ਬਚ ਗਿਆ ਇਕੱਠਾ, ਇਹਦੇ ਆਪਾਂ ਬਾਹਾਂ ਵਗੈਰਾ ਚੇਪ ਲਾਂਗੇ, ਆਓ ਸੌਰੀ ਕੱਟ ਲਾਂਗੇ। ਜੇ ਕਿਸੇ ਭੈਣ ਨੂੰ ਫੱਟੀ ਕੱਟਣ ਦੀ ਦਿੱਕਤ ਆਉਂਦੀ ਆ ਉਹ ਵੀ ਮੈਨੂੰ ਦੱਸ ਦਿਓ, ਮੈਂ ਫਿਰ ਤੁਹਾਨੂੰ ਇੱਕ ਅੱਧੇ ਸੂਟ ਦੀ ਫੱਟੀ ਕੱਟ ਕੇ ਦਿਖਾ ਦੂੰ। ਵੈਸੇ ਅਸੀਂ ਜਦੋਂ ਸੂਟ ਬਣਾਉਣੇ ਹੁੰਦੇ ਆ ਉਦੋਂ ਫੱਟੀ ਕੱਟ ਲੈਂਦੇ ਆ ਪੇਸਟਿੰਗ ਕਰਨ ਵੇਲੇ ਹਨਾ, ਤਾਂ ਤੁਹਾਨੂੰ ਮੈਂ ਕੱਲ੍ਹ ਨੂੰ ਕੱਟ ਕੇ ਦਿਖਾਈ ਦਊਂਗਾ। ਤੁਸੀਂ ਕਮੈਂਟ ਕਰੋ ਭਾਵੇਂ ਨਾ ਕਰੋ, ਬਸ ਯਾਦ ਕਰਵਾ ਦਿਓ ਕੋਸ਼ਿਸ਼ ਕਰਕੇ, WhatsApp 'ਤੇ ਮੈਸੇਜ ਕਰਕੇ ਹਨਾ। ਆਹ ਲਓ, ਹੁਣ ਛਾਤੀ ਤੋਂ ਆਪਾਂ 8 ਇੰਚ ਵੱਧ ਪਾਉਣਾ ਗਾ, ਸਹੀ ਘੇਰ ਉਹਦੇ ਨਾਲ ਨਿਕਲਦਾ। ਛਾਤੀ ਹੈਗੀ ਭਰਾ ਦੀ 38.5, 38 ਤੇ 8, 38 ਤੋਂ 40 ਤੇ 6 46, 46.5 ਇੰਚ ਘੇਰ ਬਣਦਾ ਇਹਨਾਂ, ਯਾਨੀ ਕਿ 23.25। ਇੱਥੋਂ 23.25 ਪਾਵਾਂਗੇ ਆਪਾਂ। ਇਹ ਇਹਦੇ ਵਿੱਚ ਨਹੀਂ ਕੋਈ ਮਾਰਜਨ ਪਾਉਣਾ, ਤੁਸੀਂ ਯਾਦ ਰੱਖਣਾ 8 ਇੰਚ ਤੋਂ ਬਾਅਦ ਕੋਈ ਮਾਰਜਨ ਨਹੀਂ ਪਾਉਣਾ ਗਾ, ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਇਹਦੇ ਵਿੱਚ ਸਾਰਾ ਕੁਝ ਕਵਰ ਹੋ ਜੂ, ਛਾਤੀ ਵੀ ਕਵਰ ਹੋ ਜੂ, ਹਿੱਪ ਵੀ ਕਵਰ ਹੋ ਜੂ। ਪਹਿਲਾਂ ਆਪਾਂ ਕੰਨੀ ਕੱਢਣੀ ਕੱਢਣੀ ਆ। ਲਓ, ਕੁੜਤੇ ਨਾਲੋਂ ਜਿਹੜਾ ਕੱਪੜਾ ਲਹਿੰਦਾ ਹੁੰਦਾ, ਕੋਸ਼ਿਸ਼ ਕਰਿਆ ਕਰੋ ਤੀਰਾ ਉੱਥੋਂ ਕੱਢਣ ਦੀ। ਤੇ ਆਹ ਵਾਧ ਘਾਟ ਆਪਾਂ ਉੱਪਰਲੇ ਪਾਸੇ ਲੈ ਕੇ ਜਾਵਾਂ, ਜਿੱਧਰ ਆਪਾਂ ਨੇ ਕਾਨ ਕੱਢਿਆ ਹੁੰਦਾ ਨਾ ਉਹ ਪਾਸਾ ਥੱਲੇ ਕਰ ਲਿਆ ਕਰੋ, ਜਿੱਧਰ ਆਪਾਂ ਗਲਾਈ ਦੇਣੀ ਹੁੰਦੀ ਹੈ ਹਨਾ, ਕਿਉਂਕਿ ਇਧਰੋਂ ਕਾਨ ਵੀ ਕੱਢਿਆ ਹੁੰਦਾ। ਇਹ ਹਿੱਪ ਹੈਗੀ ਭਰਾ ਦੀ 43 ਇੰਚ, 40 ਤੇ 3 43, ਆਪਾਂ ਕਿੰਨਾ ਰੱਖਾਂਗੇ 44, 11 ਚੌਕ 44। ਪਹਾੜੇ ਯਾਦ ਰੱਖਿਆ ਕਰੋ, ਜਿਹੜੀਆਂ ਭੈਣਾਂ ਜ਼ਿਆਦਾ ਕੱਪੜੇ ਸਿਲਾਈ ਦਾ ਕਰਦੀਆਂ ਹਨਾ, ਜਾਂ ਸਿੱਖ ਰਹੀਆਂ ਜਾਂ ਬਿਲਕੁਲ ਨਵਾਂ ਸਿੱਖਦੇ, ਉਹ ਪਹਾੜਾ ਥੋੜ੍ਹਾ ਯਾਦ ਰੱਖਿਆ ਕਰੋ, ਜਿਵੇਂ 11 ਚੌਕ 44, 12 ਚੌਕ 48 ਐਵੇਂ, ਕਿਉਂਕਿ ਪਹਾੜਿਆਂ ਦੀ ਲੋੜ ਪੈਂਦੀ ਆਪਾਂ ਨੂੰ। 43 ਤੇ 1 44, ਸੌਖਾ ਬਿਲਕੁਲ। ਆ ਲਓ 11 ਚੌਕ 44। ਹੁਣ ਆਪਾਂ ਸਿੱਧਾ ਨਿਸ਼ਾਨ ਲਾਵਾਂਗੇ ਇੱਥੋਂ ਹਿੱਪ ਦਾ, ਇਸੇ ਤਰ੍ਹਾਂ ਅੰਦਾਜ਼ੇ ਨਾਲ ਨਹੀਂ ਕੱਟਣਾ ਆਪਾਂ ਨੇ, ਇਸ ਤਰ੍ਹਾਂ ਰੱਖ ਕੇ ਬਿਲਕੁਲ ਸਿੱਧਾ, ਹਾਂ ਠੀਕ ਆ। ਇੱਥੋਂ ਆਪਾਂ ਇਹਦੀ ਗਲਾਈ ਦੇ ਦਾਂਗੇ ਪੂਰਾ ਧਿਆਨ ਦੇ ਨਾਲ। ਜੇ ਕਿਸੇ ਭੈਣ ਨੂੰ ਦਿੱਕਤ ਆਉਂਦੀ ਹੈ ਗਲਾਈ ਦੇਣ 'ਚ, ਪਹਿਲਾਂ ਕੱਚਾ ਕਰ ਲਿਆ ਕਰੋ ਮਾਰਕ ਚਾਕ ਦੇ ਨਾਲ, ਬਸ ਇੱਥੇ ਜਾ ਕੇ ਬਾਹਰ ਕੱਢ ਦੇਣਾ ਆਪਾਂ ਨੇ। ਬੈਕ ਪੱਲਾ ਮੈਂ ਤੁਹਾਨੂੰ ਦੱਸਦਾ ਹੀ ਹੁੰਦਾ, ਹਰ ਇੱਕ ਦੇ ਚੱਕਣਾ, ਨਾਰਮਲ ਇੰਚ ਪਾਉਣਾ ਜਿੱਦਾਂ ਹਰ ਇੱਕ ਦੀ ਚੱਕਣਾ ਹੁੰਦਾ, ਪਰ ਜੇ ਕਿਸੇ ਦਾ ਢਿੱਡ ਬਾਹਲਾ ਵੱਡਾ ਗਾ ਫਿਰ ਤੁਸੀਂ ਵੱਧ ਚੱਕਣਾ ਹੈ ਹਨਾ। ਕਈ ਵਾਰ ਪੇਟ ਲੌਂਕਦਾ ਹੁੰਦਾ, ਫਿਰ 1.5 1.75 ਜਾਂ 2 ਇੰਚ ਵੀ ਚੱਕ ਦੇਣਾ, ਕਿਉਂਕਿ ਜਦੋਂ ਆਪਾਂ ਖੜਦੇ ਹਾਂ ਫਿਰ ਬੈਕ ਪੱਲਾ ਲੌਂਕ ਜਾਂਦਾ, ਉਹ ਬਹੁਤ ਬੁਰਾ ਲੱਗਦਾ, ਪਿੱਛੋਂ ਨੀਵਾਂ ਹੋ ਜਾਂਦਾ ਕੁੜਤਾ ਤੇ ਮੂਹਰੋਂ ਉੱਚਾ ਚੱਕਿਆ ਜਾਂਦਾ ਢਿੱਡ ਦੇ ਨਾਲ। ਆਹ ਲਓ ਚੱਕਦਾ। ਹੁਣ ਆਪਾਂ ਇਹਨੂੰ ਉਸੇ ਤਰ੍ਹਾਂ ਹੀ ਬੰਦ ਕਰ ਦਾਂਗੇ ਜਿਵੇਂ ਖੋਲ੍ਹਿਆ ਸੀਗਾ, ਇਹ ਐਵੇਂ। ਲਓ ਜੀ, ਕੱਪੜਾ ਵੀ ਆਪਣੇ ਕੋਲੇ ਬਹੁਤ ਵਧੀਆ ਗੀਜ਼ਾ ਕਾਟਨ ਦਾ ਬਲੈਕ ਵਾਲਾ ਹਨਾ, ਤਾਂਹੀਓ ਮੈਂ ਸ਼ੌਕ ਨਾਲ ਹੀ ਕੱਟੀ ਜਾਂਦਾ ਇਹਨੂੰ। ਵੈਸੇ ਮੇਰਾ ਆਦਤ ਹੀ ਆ, ਮੈਂ ਕੰਮ ਨਾ ਸਾਰਾ ਸ਼ੌਕ ਨਾਲ ਹੀ ਕਰਦਾ ਹੁੰਦਾ, ਭਾਵੇਂ 10 ਮਿੰਟ ਵੱਧ ਲੱਗ ਜੇ ਤਾਂ ਵੀ ਕੋਈ ਗੱਲ ਨਹੀਂ। ਹੁਣ ਆਪਾਂ ਲਾਵਾਂਗੇ ਆਪਣਾ ਨਿਸ਼ਾਨ ਲੰਬਾਈ ਦਾ। 43.5 ਲੰਬਾਈ ਆ ਕੁੜਤੇ ਦੀ, ਆਪਾਂ ਕਿੰਨੀ ਲਾਉਣੀ ਹੈ? 44.1। ਇਹ ਆ ਲਓ, ਇੰਨੀ ਵੱਧ ਰੱਖੀ ਆਪਾਂ ਤਾਂ ਕਿ ਸੁੰਗੜ ਸੰਗੜ ਨਾ ਜਾਵੇ ਕੱਪੜਾ, ਭਰਾ ਨੇ ਬਾਹਰ ਕੈਨੇਡਾ ਦੇ ਵਿੱਚ ਲੈ ਕੇ ਜਾਣੇ ਆ। 43.5 ਤੇ 44.5 ਇੰਚ। ਵੈਸੇ ਆਪਾਂ ਧੋ ਕੇ ਬਣਾਇਆ, ਫਿਰ ਵੀ ਮੈਂ ਥੋੜ੍ਹਾ ਜਿਹਾ ਵੱਧ ਨਹੀਂ ਮੈਂ ਰੱਖਦਾ ਹੁੰਦਾ, ਕਈ ਵਾਰੀ ਧੋਣ ਤੋਂ ਬਾਅਦ ਵੀ ਕੱਪੜਾ ਸੁੰਗੜ ਜਾਂਦਾ, ਤੁਸੀਂ ਵੀ ਇੱਕ ਦੋ ਸੂਤ ਵੱਧ ਰੱਖ ਦਿਆ ਕਰੋ।
ਹੁਣ ਆਪਾਂ ਮੋਢੇ ਦਾ ਨਿਸ਼ਾਨ ਜਿਹੜਾ ਲਾਵਾਂਗੇ ਉਹ 9 ਇੰਚ ਲਾਉਣਾ ਇੱਥੋਂ, ਤੇ ਤੀਰਾ ਹੈਗਾ ਇਹਨਾਂ ਦਾ 9 ਇੰਚ, ਯਾਨੀ ਕਿ 18, 18 ਤੇ 1 19 ਆ ਲਓ, ਠੀਕ ਆ। ਇੱਥੋਂ ਹੁਣ ਕੱਦ ਕਾਠ ਇਹਨਾਂ ਪੂਰਾ ਲੰਮਾ, ਤਾਂ ਚਾਕ ਵੀ ਥੱਲੇ ਡਾਊਨ ਜਾਣਗੇ ਕੁਦਰਤੀ ਹੈ ਹਨਾ। ਚਾਕ ਜਾਣਗੇ ਇਹਨਾਂ ਦੇ 16.5 ਤੇ, ਫੀਤਾ ਥੱਲੇ ਕਰੋ 15 ਤੇ 15 12 5, ਬਿਲਕੁਲ ਸੌਖਾ ਫਾਰਮੂਲਾ। ਉਸ ਤੋਂ ਬਾਅਦ ਗੀਜਾ ਦੇ ਜਿੱਥੇ ਸੈਂਟਰ ਬਣਦਾ ਨਾ, ਉੱਥੇ ਕਮਰ ਦਾ ਨਿਸ਼ਾਨ ਲਾਇਆ ਕਰੋ। ਕਮਰ ਹੈਗੀ ਭਰਾ ਦੀ 40, 10 ਚੌਕਾ 40, ਆਹ ਲਓ 10 ਚੌਕਾ 40, ਜਿੰਨਾ ਕੁ ਬਸ ਦਬਾਅ ਹੋਊਗਾ ਨਾ ਉਨਾ ਹੀ ਐਂ ਕਰਕੇ ਦੇਖ ਲਿਆ ਕਰੋ। ਆਹ ਲਓ ਹਿੱਪ ਦੁਬਾਰੇ ਫਿਰ ਮਿਣਾਂਗੇ ਆਪਾਂ, ਉਧਰ ਦੀ ਮਿਣੀ ਸੀ ਇੱਧਰ ਦੀ ਮਿਣੀ, 43 ਤੇ 1 44। ਆਹ ਲਓ ਦੋ ਦੋ ਵਾਰੀ ਚੀਜ਼ ਨੂੰ ਮਿਣਿਆ ਕਰੋ ਤਾਂ ਕਿ ਪੱਟ ਦੇੜ ਨਾ ਕਰਨੀ ਪਵੇ ਹਨਾ। ਪਹਿਲਾਂ ਭਾਵੇਂ 2 ਮਿੰਟ ਵੱਧ ਲੱਗੇ, ਬਾਅਦ 'ਚ ਜਦੋਂ ਆਪਾਂ ਕੱਪੜਾ ਦੇੜ ਕੇ ਉਹ ਕਰਦੇ ਹਾਂ ਠੀਕ ਹੈ ਨਾ, ਫਿਰ ਉਹ ਗੱਲਬਾਤ ਰਹਿੰਦੀ ਨਹੀਂ, ਕਈ ਵਾਰੀ ਪਾੜ ਜਾਂਦਾ ਹੈਗਾ। ਪਹਿਲਾਂ ਦੋ ਵਾਰੀ ਵੱਧ ਮਿਣ ਲਿਆ ਕਰੋ। ਆਹ ਲਓ ਸਾਰਾ ਨਿਸ਼ਾਨ ਮੈਂ ਲਾਤਾ, ਪੁੱਠੇ ਪਾਸੇ ਆਪਾਂ ਕੱਟ ਰਹੇ ਹਾਂ ਤਾਂ ਹੀ ਇੰਨੇ ਨਿਸ਼ਾਨ ਮੈਂ ਲਾਈ ਜਾਂਦਾ। ਜੇ ਕਿਸੇ ਭੈਣ ਨੂੰ ਨਾਪ ਨਹੀਂ ਲੈਣਾ ਆਉਂਦਾ ਕੱਪੜਿਆਂ ਦਾ, ਕੁੜਤੇ ਪਜਾਮੇ ਸੰਗਣਾ ਨਹੀਂ, ਉਹ ਵੀ ਕਮੈਂਟ ਕਰਕੇ ਮੈਨੂੰ ਦੱਸ ਦਿਆ ਕਰੋ। ਫਿਰ ਆਪਾਂ ਨਾਪ ਮੈਂ ਤਾਂ ਲੈਣੀ ਹੁੰਦਾ, ਤੁਹਾਨੂੰ ਮੈਂ ਵੀਡੀਓ ਪਾ ਦਿਆ ਕਰੂੰ ਨਾਲ ਨਾਲ ਹਨਾ। ਤੀਜੇ ਦੋਨੇ ਸਾਈਡ ਲਾਵਾਂਗੇ ਆਪਾਂ ਇਹਨਾਂ ਦੇ। ਲਓ ਜੀ, ਇੱਥੋਂ ਆਪਾਂ ਦੇਵਾਂਗੇ ਗਲਾਈ। ਆਹ ਪਾਸਾ ਹੁਣ ਆਪਾਂ ਇੱਧਰ ਘੁਮਾ ਲਾਂਗੇ ਚੱਕ ਕੇ, ਇਹ ਐਵੇਂ। ਜੇ ਕਿਸੇ ਨੇ ਆਹ ਫੱਟੀ ਦਾ ਨਿਸ਼ਾਨ ਦੇਖਣਾ ਹਨਾ, ਉਹ ਲੱਗੂ ਫੱਟੀ ਦਾ ਨਿਸ਼ਾਨ ਲਗਭਗ 15.5 ਤੇ, ਕੱਦ ਦੇ ਹਿਸਾਬ ਨਾਲ 16 ਤੇ ਬਣਦਾ ਇਹਨਾਂ ਦੇ, ਤਾਂ ਆਪਾਂ 16 ਵੀ ਕਰ ਸਕਦੇ ਹਾਂ ਇੱਥੋਂ। ਆਹ ਲਓ, ਠੀਕ ਆ। ਇੱਥੇ ਹੁਣ ਇੱਕ ਲੜ ਨੂੰ ਖੋਲ ਕੇ ਐਵੇਂ ਆਪਾਂ 1.5 ਇੰਚ ਇੱਥੋਂ ਚੱਕਾਂਗੇ ਬੈਕ ਪੱਲਾ, ਜਿੱਥੇ ਆਪਣਾ ਤੀਰਾ ਲੱਗੂਗਾ ਉਹ ਵਾਲਾ। ਹਾਂ ਠੀਕ ਆ, ਇੱਥੇ ਲਾਵਾਂਗੇ ਆਪਾਂ ਟੱਕ। ਲਓ ਜੀ, ਉਸੇ ਤਰ੍ਹਾਂ ਹੀ ਬੰਦ ਕਰਤਾ ਆਪਾਂ ਨੇ। ਹੁਣ ਇੱਕ ਵਾਰੀ ਆਪਾਂ ਪ੍ਰੈਸ ਮਾਰਾਂਗੇ ਇੱਥੇ ਸੈਂਟਰ ਕਰਨ ਵਾਸਤੇ। ਹਾਂ ਠੀਕ ਆ, ਹੁਣ ਆਪਾਂ ਫਰੰਟ ਗਲਾ ਸਾਰਾ ਢਲਾਨ ਦੇ ਕੇ ਫਿਰ ਕੈਂਚੀ ਇਕੱਠੀ ਚੱਕਾਂਗੇ। ਕਲਰ ਹੈਗਾ 16 ਇੰਚ, ਇੱਥੇ ਲਾਵਾਂਗੇ ਆਪਾਂ 2.5 ਤੋਂ ਸੂਤ ਵੱਧ, ਨੀਚੇ ਲਾਵਾਂਗੇ ਆਪਾਂ 2.75। ਇਹ ਐਵੇਂ ਸ਼ੇਪ ਦੇਣੀ ਇਹਦੀ ਤਿਰਛੀ, ਠੀਕ ਆ। ਤੀਰਾ ਹੈਗਾ 9 ਦੂਣੀ 18, ਤੇ ਆਪਾਂ ਰੱਖਾਂਗੇ 18 ਤੋਂ ਵੀ ਸੂਤ ਇੱਕ ਹੋਰ ਘੱਟ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਤੇ ਮੋਢੇ ਢਲਾਨ ਜਿਹੜੀ ਆ ਉਹ ਦੇਣੀ ਆਪਾਂ 2 ਇੰਚ, ਸਾਰਿਆਂ ਦੇ 2 ਨਹੀਂ ਦੇਣੀ, ਸਾਰਿਆਂ ਦੇ 1.5 ਨਹੀਂ ਦੇਣੀ, ਸਾਰਿਆਂ ਦੇ 2.5 ਨਹੀਂ ਦੇਣੀ। ਮੋਢੇ ਦੇਖ ਲਿਆ ਕਰੋ, ਜਿਨ੍ਹਾਂ ਦੇ ਢਲਦੇ ਵਾਲੇ ਆ ਆਹ ਮੋਢੇ ਉਹਨੇ ਵੱਧ ਦੇ ਦਿਆ ਕਰੋ, ਜਿਹਦੇ ਮੋਢੇ ਖੜਵੇਂ ਆ ਉਹਨੇ 2 ਇੰਚ। ਇਹ ਚੀਜ਼ਾਂ ਜ਼ਰੂਰੀ ਹੁੰਦੀਆਂ ਦੇਖਣੀਆਂ। ਇੱਥੋਂ ਫਰੰਟ ਕਿੰਨਾ ਇਹਨਾਂ ਦਾ 8.5। ਆਹ ਚੀਜ਼ ਜ਼ਰੂਰੀ ਹੈ ਲਾਜ਼ਮੀ ਚੈੱਕ ਕਰਨੀ। ਫਰੰਟ ਜੇ ਕਿਸੇ ਭੈਣ ਨੂੰ ਜਾਂ ਭਰਾ ਨੂੰ ਨਹੀਂ ਮਿਣਨਾ ਆਉਂਦਾ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰੇ ਤਾਂ ਕਿ ਮੈਂ ਫਰੰਟ ਤੁਹਾਨੂੰ ਮਿਣ ਕੇ ਦੱਸ ਦੂੰ ਕਿਵੇਂ ਫਰੰਟ ਆਪਾਂ ਮਿਣਨਾ। ਠੀਕ ਆ, ਇੱਥੋਂ ਆਪਾਂ ਹੁਣ ਇਸ ਨਿਸ਼ਾਨ ਦੇ ਨਾਲ ਮਿਲਾ ਦਾਂਗੇ, ਇੱਧਰੋਂ ਆਪਾਂ ਇਸ ਨਿਸ਼ਾਨ ਦੇ ਨਾਲ ਮਿਲਾ ਦਾਂਗੇ, ਇਹ ਇਸ ਤਰ੍ਹਾਂ। ਲਓ ਜੀ, ਆਪਣਾ ਅਗਲਾ ਪਿਛਲਾ ਪੱਲਾ ਵੀ ਕੱਟਿਆ ਗਿਆ, ਪਜਾਮਾ ਵੀ ਕੱਟਿਆ ਗਿਆ। ਹੁਣ ਆਪਾਂ ਕੱਟਾਂਗੇ ਬਾਹਾਂ, ਕਿਉਂਕਿ ਨਾਲ ਫੋਨ ਵੀ ਟੀ ਟੀ ਕਰੀ ਜਾਂਦਾ, ਮੈਂ ਫੋਨ ਦੀ ਰਿੰਗ ਬੰਦ ਕਰਨੀ ਭੁੱਲ ਗਿਆ, ਫਿਰ ਸਾਰੀ ਵੀਡੀਓ ਖਰਾਬ ਹੋ ਜੂ ਹਨਾ। ਹਾਂ ਬਾਂਹ ਹੈਗੀ ਇਹਨੇ 24 ਇੰਚ, ਆਪਾਂ ਨੂੰ ਕਿੰਨੀ ਚਾਹੀਦੀ ਹੈ? 23 ਇੰਚ, 1 ਇੰਚ ਘੱਟ। ਛਾਤੀ ਹੈਗੀ 38, 38 ਦਾ ਅੱਧ ਕਰ ਲਓ ਕਿੰਨਾ ਬਣ ਗਿਆ? 19 ਦੂਣਾ 38 ਹੁੰਦਾ। ਛਾਤੀ ਦੇ ਹਿਸਾਬ ਦੇ ਨਾਲ ਮੋਢਾ ਬਣਦਾ ਭਰਾ ਦਾ 21 ਇੰਚ, ਠੀਕ ਆ। ਇਹ ਚੀਜ਼ ਯਾਦ ਰੱਖਣੀ ਆ, ਸਾਰਿਆਂ ਦੀ ਛਾਤੀ ਦੇ ਹਿਸਾਬ ਦੇ ਨਾਲ ਨਹੀਂ ਪਾਉਣਾ ਹੁੰਦਾ ਤੇ 100 ਦੇ ਵਿੱਚੋਂ 90 ਬੰਦਿਆਂ ਦੀ ਛਾਤੀ ਦੇ ਹਿਸਾਬ ਨਹੀਂ ਪਾਉਣਾ ਹੁੰਦਾ। ਇਹ ਚੀਜ਼ ਲਾਜ਼ਮੀ ਧਿਆਨ ਰੱਖਿਆ ਕਰੋ। ਬਾਕੀ ਹਰ ਕੋਈ ਕੱਪੜੇ ਆਪਦੇ ਹਿਸਾਬ ਦੇ ਨਾਲ ਸਿਲਾਉਂਦਾ, ਉਹ ਚੀਜ਼ ਵੀ ਆਪਾਂ ਨੂੰ ਧਿਆਨ ਦੇ ਵਿੱਚ ਰੱਖਣੀ ਆ। ਤਾਂ ਕਰਕੇ ਆਪਾਂ ਇਹਨਾਂ ਦਾ ਮੋਢਾ ਪਾਵਾਂਗੇ 21, ਯਾਨੀ ਕਿ 10.5, ਉਹ ਵੀ ਟੇਢੇ ਲੁੱਟ, ਇਹ ਐਵੇਂ ਇੱਥੋਂ ਐਸ ਲੁੱਟ, ਠੀਕ ਆ। ਆਹ ਲਓ ਜੀ, ਇੱਥੋਂ ਪਾਵਾਂਗੇ ਆਪਾਂ 10.5। ਹੁਣ ਆਪਾਂ ਪਾਵਾਂਗੇ ਕਰੀਜ਼ ਇਹਦੇ ਇਸ ਤਰ੍ਹਾਂ। ਜਿਹੜੀ ਸ਼ੇਪ ਦੇਣੀ ਆ ਬਾਂਹ ਦੀ, ਇੱਥੋਂ ਲੇਡੀ ਸੂਟਾਂ ਦੇ ਵਿੱਚ ਆਪਣਾ 3 ਇੰਚ ਦੀ ਹੁੰਦੀ ਆ, ਆਪਾਂ ਜੈਂਟਸ ਦੇ ਦਿੰਦੇ ਹਾਂ 4 ਇੰਚ ਇਹਨਾਂ ਦੇ, ਤਾਂ ਕਿ ਪਿੱਛੇ ਬੈਕ ਤੇ ਬਲ ਨਾ ਪੈਣ। ਮੈਂ ਲੇਡੀ ਸੂਟਾਂ ਦੇ ਵੀ 3.25 ਤੱਕ ਲੈ ਜਾਣਾ। ਬਾਂਹ ਹੈਗੀ 24, ਆਪਾਂ ਰੱਖਾਂਗੇ 23 ਇੰਚ, ਇਹ ਆ ਬਿਲਕੁਲ ਸਿੱਧਾ 23। ਤੇ ਕਫ ਹੈਗੀ 10 ਇੰਚ, ਆਪਾਂ ਇੱਥੋਂ ਰੱਖਾਂਗੇ 5.75 ਇੰਚ। ਆ ਲਓ, ਕੂਹਣੀ ਹੈਗੀ ਭਰਾ ਦੀ 14 ਇੰਚ, 7 ਦੂਣੀ 14। ਆ ਲਓ, ਜਿੰਨਾ ਦਬਾਅ ਆਊਗਾ ਬਾਂਹ ਦੇ ਵਿੱਚ ਓਨਾ ਰੱਖਣਾ। ਇੱਧਰੋਂ 2 ਇੰਚ ਛੱਡ ਕੇ ਆਪਾਂ ਗਲਾਈ ਦੇਣੀ ਸ਼ੁਰੂ ਕਰਨੀ ਆ ਇੱਥੋਂ। ਇਹ ਇਸ ਤਰ੍ਹਾਂ ਪੂਰੀ ਗਲਾਈ ਨੂੰ ਡਾਊਨ ਕਰਦਿਆ ਕਰੋ, ਤਾਂ ਕਿ ਬੈਕ ਇੱਥੋਂ ਨਾ ਇੱਥੇ ਆਹ ਚੀਜ਼ ਤੇ ਵਲ ਵਗੈਰਾ ਨਾ ਪੈਣ, ਪੂਰੀ ਗਲਾਈ ਦਿਆ ਕਰੋ। ਹੁਣ ਆਪਾਂ ਲਾਵਾਂਗੇ ਇਹਦੇ ਫੱਟੀ, ਤਾਂ ਕਿ ਬਾਂਹ ਦਾ ਮੋਢਾ ਜਿਹੜਾ ਲੌਂਕੇ ਨਾ। ਇਸ ਤਰ੍ਹਾਂ ਫੱਟੀ ਲਾਓ। ਇਹ ਆ ਲਓ, ਇੱਥੋਂ ਤੱਕ ਆਪਾਂ ਲਿਆਉਣਾ ਇਹਨੂੰ, ਨਿਸ਼ਾਨ ਲਾਉਂਦੇ ਲਾਉਂਦੇ ਐਵੇਂ। ਆਹ ਨਿਸ਼ਾਨ ਬਿਲਕੁਲ ਸਿੱਧਾ ਲਾਉਣਾ। ਉਸ ਤੋਂ ਬਾਅਦ 2 ਸੂਤ ਡਾਊਨ ਕਰਨਾ ਐਵੇਂ। ਆਹ ਡਾਊਨ ਕਰਨਾ ਭੁੱਲਣਾ ਨਹੀਂ ਕਿਸੇ ਵੀ ਭੈਣ ਨੇ ਜਾਂ ਭਰਾ ਨੇ, ਠੀਕ ਆ। ਆਹ ਨਿਸ਼ਾਨ ਦੇ ਆਪਾਂ ਬਿਲਕੁਲ ਹੇਠਾਂ ਵਾਲੇ ਦੇ ਉੱਪਰ ਉੱਪਰ ਕੱਟਣਾ, ਨਾ ਕਿ ਉਤਲੇ ਦੇ। ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਦੱਬ ਕੇ ਕਰਿਆ ਕਰੋ ਭੈਣੋ, ਥੋੜ੍ਹੇ ਜਿਹਾ ਢਿੱਲੇ ਚੱਲਦੇ ਤੁਸੀਂ। ਜੇ ਮੈਂ ਫਟਾਫਟ ਦੋ ਦੋ ਤਿੰਨ ਤਿੰਨ ਵੀਡੀਓ ਸਿੱਟੀ ਆਉਣਾ ਨਾ, ਤੁਸੀਂ ਵੀ ਥੋੜ੍ਹਾ ਜਿਹਾ ਵੱਧ ਤੋਂ ਵੱਧ ਸਪੋਰਟ ਦਿਆ ਕਰੋ ਭਰਾ ਨੂੰ। ਇਹ ਆ ਲਓ, ਹੁਣ ਆਪਾਂ ਫੱਟੀਆਂ ਕਿਵੇਂ ਕੱਟਣੀਆਂ ਇਸ ਤਰ੍ਹਾਂ। ਫੱਟੀਆਂ ਦਾ ਆ ਛੱਡਤਾ ਨਾ ਆਪਾਂ, ਜਿੰਨਾ ਕੁ ਆਪਣਾ ਬਾਂਹ ਦੇ ਵਿੱਚ ਸਿਉਣ ਆਊਗੀ ਓਨਾ ਦਬਾਅ ਛੱਡ ਕੇ, ਭਾਵੇਂ ਪ੍ਰੈਸ ਦੇ ਨਾਲ ਕਰੀਜ ਪਾ ਲਓ, ਭਾਵੇਂ ਚਾਕ ਦੇ ਨਾਲ। ਫੱਟੀ ਜਿਹੜੀ ਹੁੰਦੀ ਹੈ ਤਾਂ ਹੁਣ ਕੱਟਣੀ ਆਪਾਂ, ਇਹ 6 ਪੌਣੇ 6 ਇੰਚ ਕੱਟਣੀ ਦੋ ਲੜਾਂ ਦੇ। ਜੇ ਤਿੰਨ ਲੜ ਕੱਟੇਗੇ ਸਮਝੋ ਖਰਾਬ ਹੋ ਜਾਊਗਾ। ਦੋ ਲੜ ਦੇਖ ਲੈਣੇ ਧਿਆਨ ਨਾਲ ਪਹਿਲਾਂ। ਇਹ ਆ ਲਓ, 6 ਜਾਂ 5.75, ਠੀਕ ਆ। ਇੱਥੇ ਹੀ ਫੱਟੀਆਂ ਲੱਗਣਗੀਆਂ, ਐਵੇਂ ਬਟਨ ਲੱਗਣੇ ਜਿਵੇਂ ਮੇਰੇ ਲੱਗੇ ਹੋਏ ਆ, ਫਿਰ ਸਫਾਈ ਆਉਂਦੀ ਹੈ ਨਾ। ਜਿੰਨਾ ਭੈਣਾਂ ਨੂੰ ਨਹੀਂ ਸਿਲਾਈ ਆਉਂਦੀ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਤਾਂ ਕਿ ਆਪਾਂ ਜਲਦੀ ਜਲਦੀ ਬਾਬਾ ਸੁੱਖ ਰੱਖੇ ਵੀਡੀਓ ਪਾਇਆ ਕਰੀਏ ਸਿਲਾਈ ਵਾਲੀਆਂ, ਹਨਾ। ਅੱਜ ਪਾਈ ਸੀਗੀ, ਜਿਹੜੀਆਂ ਭੈਣਾਂ ਨੇ ਹਜੇ ਤੱਕ ਨਹੀਂ ਦੇਖੀ ਉਹ ਗਿੱਲ ਵਾਲੇ ਚੈਨਲ ਤੇ ਜਾ ਕੇ ਦੇਖ ਲਓ। ਤੇ ਨਾਲੇ ਜਿਹੜੀ ਕੋਈ ਕਮੀ ਪੇਸ਼ੀ ਹੁੰਦੀ ਹੈ ਉਹ ਵੀ ਦੱਸ ਦਿਆ ਕਰੋ, ਬੋਲ ਕੇ ਭੇਜ ਦਿਆ ਕਰੋ, ਲਿਖ ਕੇ ਭੇਜ ਦਿਆ ਕਰੋ। ਜਿਹਨਾਂ ਭੈਣਾਂ ਨੂੰ ਲਿਖਣਾ ਆਉਂਦਾ ਉਹ ਤੁਸੀਂ ਲਿਖਣਾ ਤਾਂ ਹੁੰਦਾ ਹੀ ਆ, YouTube ਵਾਲੇ ਕਮੈਂਟ ਬਾਕਸ ਦੇ ਵਿੱਚ ਲਿਖਿਆ ਕਰੋ, ਤਾਂ ਕਿ ਮੈਂ ਉਹ ਕਮੈਂਟ ਜ਼ਿਆਦਾ ਪੜ੍ਹਦਾ, ਹਨਾ। WhatsApp ਮੈਂ ਘੱਟ ਚੈੱਕ ਕਰਦਾ ਗਾ, YouTube ਵਾਲੇ ਸਾਰੇ ਕਮੈਂਟ ਪੜ੍ਹ ਕੇ ਫਿਰ ਮੈਂ ਵੀਡੀਓ ਬਣਾਉਣਾ ਗਾ। ਆ ਲਓ, ਹੁਣ ਆਪਾਂ ਤੀਰਾ ਆਪਾਂ ਨੂੰ ਚਾਹੀਦਾ 5 ਇੰਚ ਚੌੜਾ, ਘੱਟ ਹੈ ਇੱਥੋਂ ਥੋੜ੍ਹਾ ਜਿਹਾ, ਆਪਾਂ ਇੱਧਰੋਂ ਲੈ ਲਾਂਗੇ ਪੀਸ ਇੱਥੋਂ।
ਚੀਰਾ ਇਹਨਾਂ ਦਾ ਹੈਗਾ 18 ਇੰਚ, ਆਪਾਂ ਨੂੰ ਚਾਹੀਦਾ 20 ਇੰਚ। 10 ਦੂਣਾ 20, 10 ਦੂਣਾ 20 ਕਰਨਾ ਆਪਾਂ ਨੇ। ਆਹ ਲਓ, ਇੱਥੋਂ ਕਰਾਂਗੇ ਆਪਾਂ 10 ਦੂਣਾ 20। ਲਓ ਜੀ, ਹੁਣ ਆਪਾਂ ਇੱਥੇ ਕਰੀਬ ਵਾਲੀ ਇਸ ਤਰ੍ਹਾਂ, ਠੀਕ ਆ। ਇਧਰੋਂ ਰੱਖਾਂਗੇ ਆਪਾਂ, ਚੀਰਾ ਹੈਗਾ ਇਹਨਾਂ ਦਾ 9 ਇੰਚ, ਆਪਾਂ ਰੱਖਾਂਗੇ 9.5। ਸਾਈਡ ਤੋਂ ਰੱਖਾਂਗੇ ਆਪਾਂ 4 ਇੰਚ, ਇੱਥੋਂ ਰੱਖਾਂਗੇ ਆਪਾਂ 5 ਇੰਚ। ਗਲਾ ਰੱਖਾਂਗੇ 2.5.1 ਸੂਤ, ਕਿਉਂਕਿ ਕਾਲਰ ਹੈਗਾ 16.5, ਤਾਂ ਕਰਕੇ ਨੀਚੇ ਰੱਖਾਂਗੇ ਆਪਾਂ 1.5 ਇੱਥੋਂ ਆਹ ਵਾਲਾ, ਠੀਕ ਆ। ਹੁਣ ਆਪਾਂ ਇਹਨੂੰ ਇੱਥੋਂ ਕੱਟ ਦਿਆਂਗੇ। ਲਓ ਜੀ, ਇੱਧਰੋਂ ਵੀ ਕੱਟ ਦਿਆਂਗੇ, ਇੱਥੋਂ ਵੀ ਆਪਾਂ ਪੂਰੀ ਇਹਦੀ ਗਲਾਈ ਦੇ ਦੇਣੀ ਹੈ। ਹਾਂ ਠੀਕ ਆ, ਇੱਥੋਂ ਆਪਾਂ ਚੈੱਕ ਕਰ ਲੈਣਾ, 4 ਤੋਂ 1 ਸੂਤ ਘੱਟ ਹੈ ਨਾ, ਸਹੀ ਆਊਗਾ, ਕਿਉਂਕਿ ਬਾਹਲਾ ਵੱਡਾ ਮੋਢਾ ਹੀ ਫਿਰ ਆਪਾਂ ਨੂੰ ਤੰਗ ਕਰੂਗਾ। ਸਾਰਾ ਸੂਟ ਆਪਣਾ ਕੱਟਿਆ ਗਿਆ। ਗੀਜੇ ਸੱਚ, ਹਾਂ ਭੈਣਾਂ ਦਾ ਕਿਸੇ ਭੈਣ ਦਾ ਕਮੈਂਟ ਆਇਆ ਸੀ, ਉਹ ਕਹਿੰਦੇ ਬਈ ਸਾਨੂੰ ਜੇਬ ਕਿਵੇਂ ਗੋਲ ਕਰਨੀ ਆ ਤੇ ਗੀਜੇ ਕਿਵੇਂ ਤੁਸੀਂ ਕੱਟਦੇ ਹੋ, ਉਹ ਦੱਸੋ। ਜੇਬ ਤਾਂ ਗੋਲ ਇੱਕ ਗੱਤਾ ਲੈ ਕੇ ਫਰਮੇ ਤੇ ਚੜਾ ਕੇ ਅਸੀਂ ਗੋਲ ਕਰਦੇ ਹਾਂ। ਗੀਜੇ ਮੈਂ ਤੁਹਾਨੂੰ ਹੁਣੇ ਦੱਸ ਦਿੰਦਾ ਵੀ ਕਿਵੇਂ ਕੱਟਣੇ ਆ ਤੁਸੀਂ। ਇੱਕ ਮਿੰਟ ਰੁਕੋ। ਆਹ ਆਪਣੇ ਕੋਲ ਕੱਪੜਾ ਨਾ ਜਿਵੇਂ 19 ਇੰਚ ਲੰਬਾਈ ਹੁੰਦੀ ਤਾਂ ਨੂੰ ਗੀਜੇ ਦੀ 7 ਇੰਚ, ਜਿਵੇਂ ਮੇਰਾ ਸਾਈਜ਼ ਆ, ਮੇਰੇ ਇੱਕ ਸੂਤ ਘੱਟ ਰੱਖਣਾ 7 ਤੋਂ, ਕਿਉਂਕਿ ਮੋਟੇ ਪਤਲੇ ਬੰਦੇ ਦਾ ਫਰਕ ਪੈਂਦਾ ਨਾ। ਆਮ ਨਾਰਮਲ 7 ਇੰਚ ਚੌੜਾ ਗੀਜਾ ਬਹੁਤ ਹੁੰਦਾ। ਦੋ ਗੀਜੇ ਕੱਟਣੇ ਆਪਾਂ ਇਹਨਾਂ ਦੇ, ਆਲੂ ਇਕੱਠੇ ਕੱਟ ਕੇ ਮੈਂ ਤੁਹਾਨੂੰ ਦਿਖਾ ਦਿੰਦਾ ਵੀ ਦੋ ਗੀਜੇ ਆਪਾਂ ਕਿੱਧਰੋਂ ਕੱਢਾਂਗੇ। ਇੱਥੋਂ ਕੱਢ ਲੈਂਦੇ ਹਾਂ। ਪੂਰਾ ਧਿਆਨ ਦੇ ਨਾਲ ਦੇਖਿਓ, ਗੀਜੇ ਤੁਹਾਨੂੰ ਕੱਟਣੇ ਪੈਂਦੇ ਭੈਣੋ। ਇਹ ਆਹ ਲਓ। ਵੈਸੇ ਗੀਜੇ ਆਪਾਂ ਬਾਅਦ ਚ ਕੱਢਣੇ ਹੁੰਦੇ ਆ, ਸਾਰਾ ਖਰਚਾ ਪੇਸਟਿੰਗ ਵਗੈਰਾ ਕਰਕੇ, ਪਰ ਕੱਲ੍ਹ ਮੈਂ ਪੜ੍ਹ ਰਿਹਾ ਸੀ ਕਮੈਂਟ ਇੱਕ ਭੈਣ ਦਾ, ਉਹ ਕਹਿੰਦੇ ਬਈ ਸਾਨੂੰ ਗੀਜੇ ਜ਼ਰੂਰ ਕੱਟ ਕੇ ਦਿਖਾਇਓ। ਪਰ ਗੀਜੇ ਕੱਟਣ ਤੋਂ ਪਹਿਲਾਂ ਆਪਾਂ ਇਹਦੀ ਕੰਨੀ ਕੱਢ ਦਈਏ, ਖਿੱਚ ਬਹੁਤ ਮਾਰ ਰਹੀ ਆ। ਆਹ ਲਓ ਜੀ, ਕਿਤੇ ਵੀ ਕੰਨੀ ਨਹੀਂ ਰੱਖਣੀ ਆਪਾਂ ਸੂਟ ਦੇ ਹਿੱਸੇ ਦੀ, ਕਿਤੇ ਵੀ ਮਾੜੀ ਜਿਹੀ ਵੀ ਕੰਨੀ ਨਹੀਂ ਰੱਖਣੀ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ, ਪ੍ਰੈਸ ਕੋਲੇ ਰੱਖਿਆ ਕਰੋ ਗਰਮ। ਹੁਣ ਮੈਂ ਗੀਜੇ ਕੱਟਣੇ ਦਾ ਵੀ ਮੈਂ ਪ੍ਰੈਸ ਲਾ ਲਈ, ਕਿਉਂਕਿ ਸਫਾਈ ਹੈ ਨਾ, ਵਾਰੀ ਵਾਰੀ ਮੈਂ ਤੁਹਾਨੂੰ ਸਫਾਈ 'ਤੇ ਜ਼ੋਰ ਦਿੰਦਾ ਵੀ ਸਫਾਈ ਵੱਧ ਦਿਆ ਕਰੋ। 3.5, 3.5, ਆਹ ਇੱਥੋਂ 3.5 ਕਰਨਾ, ਪੂਰਾ ਵਧਣ ਨਹੀਂ ਦੇਣਾ। 3.5 ਹਲਕਾ ਜਿਹਾ ਵਧਣਾ, ਫਿਰ ਜੋ ਬੜਾ ਚੌੜਾ ਭੈੜਾ ਲੱਗਦਾ ਗੀਜਾ। ਜਦੋਂ 3.5 ਹੋ ਗਿਆ, ਹੁਣ ਹੋ ਗਿਆ ਨਾ 3.5। ਹੁਣ ਤੁਸੀਂ ਇਹਦੇ ਉੱਤੇ ਪ੍ਰੈਸ ਦੇ ਨਾਲ ਐਂ ਕਰੀਬ ਬਣਾ ਲੈਣੀ, ਦੋ ਗੀਜੇ ਇਕੱਠੇ ਕੱਟੇ ਜਾਣ ਤਾਂ। ਪੂਰਾ ਗੌਰ ਨਾਲ ਵੀਡੀਓ ਦੇਖਿਆ ਕਰੋ, ਪਹਿਲਾਂ ਚੰਗੀ ਤਰ੍ਹਾਂ ਦੋ ਵਾਰੀ ਵੀਡੀਓ ਦੇਖ ਲਿਆ ਕਰੋ, ਫਿਰ ਕੱਟਿਆ ਕਰੋ ਸੂਟ, ਹਨਾ। ਕਾਹਲੀ ਬਿਲਕੁਲ ਨਹੀਂ ਕਰਨੀ ਕਿਸੇ ਭੈਣ ਨੇ। 19 ਇੰਚ ਰੱਖਣਾ ਆਪਾਂ ਨੇ ਇੱਥੋਂ, ਇੱਥੋਂ ਆਪਾਂ ਇਹਨੂੰ ਐਂ ਸ਼ੇਪ ਦੇ ਦਿਆ ਕਰੋ, ਠੀਕ ਆ, ਇਸ ਤਰ੍ਹਾਂ। ਨਾਲੇ ਤਾਂ ਗੀਜਾ ਲੱਗਿਆ ਸੋਹਣਾ ਲੱਗਦਾ, ਦੇਖੋ ਜਿਵੇਂ ਮੇਰੇ ਲੱਗਿਆ ਹੋਇਆ ਨਾ ਐਂ ਤਿੱਖਾ। ਐਂ ਨਹੀਂ ਕਰਨਾ ਆਪਾਂ ਇੱਕ ਐਂ ਕਰਕੇ ਐਂ ਕਰਨਾ, ਉਹ ਗੀਜਾ ਨਹੀਂ ਆਪਣਾ ਕਰਨਾ, ਉਹ ਬੜਾ ਪੁਰਾਣਾ ਰਿਵਾਜ ਹੋ ਗਿਆ। ਇਸ ਤਰ੍ਹਾਂ ਸ਼ੇਪ ਦਿਆ ਕਰੋ, ਇਹ ਐਂ ਪਹਿਲਾਂ ਚਾਕ ਦੇ ਨਾਲ ਨਿਸ਼ਾਨ ਲਾ ਲਿਆ ਕਰੋ, ਫਿਰ ਹੌਲੀ ਹੌਲੀ ਤੁਹਾਡਾ ਹੱਥ ਟਿਕ ਜੂਗਾ। ਲਓ ਜੀ, ਇੱਥੇ ਟੱਕ ਲਾਉਣਾ ਆਪਾਂ ਸੈਂਟਰ ਵਾਲਾ, ਇੱਥੋਂ ਆਪਾਂ ਗੀਝੇ ਨੂੰ ਮੋੜਾਂਗੇ, ਮੋੜ ਕੇ ਤੁਹਾਨੂੰ ਮੈਂ ਦੱਸ ਦੂੰ ਕਿੰਨਾ ਇੰਚ ਤੁਹਾਨੂੰ ਤੁਸੀਂ ਰੱਖਣਾ ਗਾ। ਯਾਦ ਰੱਖਿਆ ਕਰੋ, ਭੁੱਲਿਆ ਨਾ ਕਰੋ। ਇੱਥੋਂ ਆਪਾਂ ਨੇ ਰੱਖਣਾ 7 ਇੰਚ। ਆ ਦੇਖੋ, ਜਿੰਨਾ ਦਬਾਅ ਆਊਗਾ ਨਾ, ਇੰਨਾ ਦਬਾਅ ਆਊਗਾ। ਮੈਂ ਨਿਸ਼ਾਨ ਲਾ ਕੇ ਤੁਹਾਨੂੰ ਦਿਖਾ ਦਿੰਦਾ ਐਵੇਂ ਇੱਥੋਂ, ਠੀਕ ਆ। ਆ ਲਓ, 7.25.1, ਇੱਥੇ ਆਪਾਂ ਲਾਵਾਂਗੇ ਟੱਕ। ਲਓ ਜੀ, ਸਾਰਾ ਆਪਣਾ ਸੂਟ ਕੱਟ ਕੇ ਤਿਆਰ ਹੋ ਗਿਆ। ਜੇ ਕੋਈ ਚੀਜ਼ ਨਹੀਂ ਸਮਝ ਆਈ ਤਾਂ ਉਹ ਤੁਸੀਂ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਓ। ਅੱਜ ਵਾਲੀ ਵੀਡੀਓ ਕਿਵੇਂ ਲੱਗੀ ਤੁਹਾਨੂੰ, ਉਹ ਵੀ ਦੱਸਿਆ ਕਰੋ। ਬਾਕੀ ਲਾਈਕ ਜ਼ਰੂਰ ਕਰਿਆ ਕਰੋ, ਹਰ ਇੱਕ ਵੀਡੀਓ ਤੇ ਲਾਈਕ ਕਰਿਆ ਕਰੋ। ਜਦੋਂ ਆਪਾਂ ਵੀਡੀਓ ਦੇਖਦੇ ਹਾਂ, ਲਾਈਕ ਕਰਿਆ ਕਰੋ। ਜਿਹੜੇ ਭਰਾਵਾਂ ਦੇ ਕੰਮ ਦੀ ਵੀਡੀਓ ਨਹੀਂ ਹੁੰਦੀ, ਉਹਨੂੰ ਅੱਗੇ ਜ਼ਰੂਰ ਜ਼ਰੂਰ ਸ਼ੇਅਰ ਕਰ ਦਿਆ ਕਰੋ, ਤਾਂ ਕਿ ਆਪਣੀਆਂ ਬੱਚੀਆਂ ਦੇ, ਭੈਣਾਂ ਦੇ ਕੰਮ ਦੀ ਵੀਡੀਓ ਹੁੰਦੀ ਹੈ। ਜਦੋਂ ਕਿਸੇ ਕੋਲ ਵੀਡੀਓ ਜਾਂਦੀ ਆ ਤਾਂ ਉਹ ਬਹੁਤ ਧੰਨਵਾਦ ਕਰਦਾ ਤੁਹਾਡਾ, ਠੀਕ ਆ ਜੀ। ਬਾਕੀ ਮਿਲਦੇ ਆ ਕਿਸੇ ਨਵੀਂ ਵੀਡੀਓ ਲੈ ਕੇ, ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ।